ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ। ਤੁਸੀਂ ਤੁਹਾਡਾ ਸਵਾਗਤ ਹੈ ਸਾਡੇ YouTube channel Pawandeep Kaur and Taran. ਅੱਜ ਆਪਾਂ ਗੱਲ ਕਰਾਂਗੇ ਮੈਂਟੈਟਸ ਦੀ। ਮੈਂਟੈਟਸ ਥਣਾਂ ਦੀ ਸੋਜ ਨੂੰ ਵੀ ਕਿਹਾ ਜਾਂਦਾ ਜੀ। ਬਹੁਤ ਕਹਿੰਦੇ ਨੇ ਥਣਾਂ ਤੇ ਸੋਜ ਆ ਗਈ, ਉਹ ਮੈਂਟੈਟਸ ਹੀ ਹੁੰਦੀ ਹੈ। ਮੈਂਟੈਟਸ ਅਕਸਰ ਜ਼ਿਆਦਾਤਰ ਇਹ ਬੈੜੀਆਂ 'ਚ ਪਾਇਆ ਜਾਂਦਾ, ਜਿਹੜੀਆਂ ਬੈੜੀਆਂ ਥੱਲੇ ਦੁੱਧ ਜ਼ਿਆਦਾ ਹੁੰਦਾ, ਆਪਾਂ ਤੋਂ ਪੂਰਾ ਦੁੱਧ ਨਹੀਂ ਨਿਕਲਦਾ, ਉਹਨਾਂ ਨੂੰ ਅਕਸਰ ਹੀ ਮੈਂਟੈਟਸ ਹੋ ਜਾਂਦੀ ਹੈ। ਮੈਂਟੈਟਸ ਬਹੁਤ ਫਾਰਮਾਂ 'ਤੇ ਵੀ ਆਪਾਂ ਸੁਣਦੇ ਹਾਂ ਜੀ, ਆਮ ਘਰਾਂ 'ਚ ਮੈਂਟੈਟਸ ਤਾਂ ਬਹੁਤ ਜ਼ਿਆਦਾ ਹੁੰਦੀ ਹੈ। ਮੇਨ ਕਾਰਨ ਮੈਂਟੈਟਸ ਹੋਣ ਦੇ ਨੇ ਜੀ ਗੰਦਗੀ, ਥੱਲੋਂ ਗਿੱਲਾ ਰਹਿਣਾ, ਡੰਗਰਾਂ ਦੇ ਸੁੱਕਾ ਨਾ ਹੋਣਾ, ਜਾਂ ਜਦ ਆਪਾਂ ਧਾਰ ਕੱਢਦੇ ਹਾਂ ਜੀ, ਕਈ ਗੱਲਾਂ ਗੰਦੇ ਹੱਥ ਲੱਗ ਜਾਣ ਤਾਂ ਵੀ ਬੈਕਟੀਰੀਆ ਹੋ ਜਾਂਦੇ ਨੇ, ਇਹ ਬੈਕਟੀਰੀਆ ਹੀ ਇੱਕ ਤਰ੍ਹਾਂ ਦਾ, ਤਾਂ ਵੀ ਹੋ ਜਾਂਦਾ। ਜਾਂ ਡੰਗਰ ਧਾਰ ਕੱਢਦੇ ਹਾਂ ਜਦ ਆਪਾਂ, ਇਹਨਾਂ ਦੇ ਥਣਾਂ ਦੇ ਸੁਰਾਖ ਖੁੱਲ੍ਹੇ ਹੁੰਦੇ ਨੇ, ਡੰਗਰ ਜਦੇ ਬਹਿ ਜਾਵੇ ਤਾਂ ਵੀ ਇਹਨਾਂ ਨੂੰ ਮੈਂਟੈਟਸ ਦੀ ਨੁਕਸ ਹੋ ਜਾਂਦੀ ਆ। ਮੈਂਟੈਟਸ ਜ਼ਿਆਦਾਤਰ ਤਾਂ ਜੀ ਪਹਿਲਾਂ ਤਾਂ ਇਹਨਾਂ ਦੇ ਲਿਓਟੇ ਨੂੰ ਸੋਜ ਆਉਂਦੀ ਹੈ, ਜਾਂ ਕਈ ਗੱਲ ਆਪਾਂ ਨੂੰ ਐਂ ਪਤਾ ਲੱਗਦਾ ਸੋਜ ਨਹੀਂ ਵੀ ਆਉਂਦੀ, ਥਣਾਂ 'ਚੋਂ ਜਾਂ ਤਾਂ ਛਿੱਦੀਆਂ ਆਉਣ ਲੱਗ ਜਾਣਗੀਆਂ ਜਾਂ ਖੂਨ ਆਉਣ ਲੱਗ ਜੂਗਾ ਜੀ, ਠੀਕ ਹੈ, ਜਾਂ ਪੀਲਾਪਣ ਆਉਣ ਲੱਗ ਜਾਂਦਾ ਜੀ ਥਣਾਂ ਤੋਂ। ਇਹਦੇ ਨਾਲ ਖੂਨ ਦੀ ਕਮੀ ਵੀ ਆਉਣ ਲੱਗ ਜਾਂਦੀ ਹੈ ਜੀ, ਡੰਗਰ ਨੂੰ ਬੁਖਾਰ ਵੀ ਹੋ ਜਾਂਦਾ ਅਤੇ ਡੰਗਰ ਊਂ ਹੀ ਸੁਸਤ ਜਿਹਾ ਹੋ ਜਾਂਦਾ, ਬੁਖਾਰ ਹਮੇਸ਼ਾ ਹੀ ਹੁੰਦਾ ਜੇ ਮੈਂਟੈਟਸ ਜ਼ਿਆਦਾ ਹੋਵੇ। ਕਈ ਇਹਨਾਂ ਕਿ ਮੈਂਟੈਟਸ ਆਪਾਂ ਨੂੰ ਪਤਾ ਲੱਗ ਜਾਂਦਾ ਥੋੜ੍ਹੀ ਥੋੜ੍ਹੀ ਆਪਣੇ ਲਿਓਟੇ 'ਤੇ ਜਾਂ ਥਣ 'ਤੇ ਸੋਜ ਆਉਣ ਲੱਗ ਜਾਂਦੀ ਆ। ਜਦ ਆਪਾਂ ਧਾਰ ਕੱਢਦੇ ਹਾਂ ਜੀ, ਜਦ ਜਦ ਆਪਾਂ ਧਾਰ ਕੱਢਣ ਲੱਗਦੇ ਹਾਂ ਤਾਂ ਚਾਹੇ ਮੱਝ ਨੂੰ ਹੋਈ ਹੋਈ ਚਾਹੇ ਗਾਂ ਨੂੰ, ਉਹ ਤਕਲੀਫ ਮੰਨੂਗਾ, ਲੱਤ ਚੱਕੂਗਾ, ਤਾਂ ਡੰਗਰ ਲੱਤ ਚੱਕੂਗਾ। ਜੇ ਉਹਦੇ ਹੋਣ ਤੋਂ ਆਪਾਂ ਨੂੰ ਪਹਿਲਾਂ ਮਾੜਾ ਮੋਟੀ ਹੁੰਦੀ ਹੈ ਜੇ, ਤਾਂ ਡੰਗਰ ਲੱਤ ਚੱਕਣ ਲੱਗ ਜਾਂਦਾ, ਧਾਰ ਕਢਾਉਣ ਵੇਲੇ ਉਹ ਤਕਲੀਫ ਮੰਨਣ ਲੱਗ ਜਾਂਦਾ, ਉਹ ਮੈਂਟੈਟਸ ਹੋਣ ਦੇ ਚਾਂਸ ਹੁੰਦੇ ਨੇ ਜੀ ਪੂਰੇ। ਜੇ ਆਪਾਂ ਮੈਂਟੈਟਸ ਦੇ ਡਾਕਟਰ ਤੋਂ ਵੈਕਸੀਨ ਲਵਾਉਂਦੇ ਹਾਂ ਤਾਂ ਉਹ ਦੁੱਧ ਤਾਂ ਘਟਾਉਂਦੀ ਓ ਘਟਾਉਂਦੀ ਆ। ਕੋਈ ਵੀ ਊਂ ਹੰਡਰਡ ਪਰਸੈਂਟ ਤਾਂ ਇਹਦੀ ਵੈਕਸੀਨ ਕੋਈ ਵੀ ਮੈਂਟੈਟਸ ਰੋਕਦੀ ਨਹੀਂ, ਪਰ ਜਿਹੜੀਆਂ ਬਣੀਆਂ ਹੋਈਆਂ ਨੇ, ਜਿਵੇਂ ਬੁਖਾਰ ਤੋਂ ਲਾ ਲੈਂਦੇ ਆਪਾਂ, ਸੋਜ ਘਟਣ ਤੋਂ, ਦਰਦ ਤੋਂ ਲੱਗਦੀ ਹੈ, ਉਹ ਵੈਕਸੀਨ ਆਪਾਂ ਲਵਾਉਂਦੇ ਹਾਂ ਜਦ ਮੈਂਟੈਟਸ ਬਹੁਤ ਜ਼ਿਆਦਾ ਹੁੰਦੀ ਹੈ। ਲਵਾਉਣੀ ਵੀ ਪੈਂਦੀ ਹੈ ਫਿਰ, ਕਿਉਂਕਿ ਪਸ਼ੂ ਨੂੰ ਤਕਲੀਫ ਵੱਧ ਹੁੰਦੀ ਆ, ਉਹ ਆਪਾਂ ਨੂੰ ਹਮੇਸ਼ਾ ਲਵਾਉਣੀ ਪੈਂਦੀ ਹੈ। ਜੇ ਮੰਨ ਲਓ ਜੀ ਮੈਂਟੈਟਸ ਹੋਣ ਦੇ ਕਾਰਨ ਨੇ ਵੀ ਹਲੇ ਹੋਈ ਨਹੀਂ, ਠੀਕ ਹੈ, ਡੰਗਰ ਊਂ ਹੀ ਲੱਤ ਚੱਕ ਰਿਹਾ ਵੀ ਸੋਜ ਹੈ, ਤਾਂ ਉਹਦੇ ਲਈ ਦੇਸੀ ਨੁਕਤੇ ਜ਼ਰੂਰ ਕਰ ਲਓ ਜੀ, ਫਿਰ ਮੈਂਟੈਟਸ ਨਹੀਂ ਹੁੰਦੀ। ਜਿਵੇਂ ਕਿ ਹਲਦੀ ਇੱਕ ਆਯੁਰਵੈਦਿਕ ਇਹ ਜੀ ਹਲਦੀ ਹੈ ਜਿਹੜਾ, ਹਲਦੀ ਆਪਾਂ ਆਮ ਵੀ ਡੰਗਰਾਂ ਨੂੰ ਪਾਉਂਦੇ ਹਾਂ, ਇਹ ਬੈਕਟੀਰੀਆ ਨੂੰ ਮਾਰਦੀ ਹੈ ਹਲਦੀ। ਸਰ੍ਹੋਂ ਦਾ ਤੇਲ ਹੈ ਜੀ ਜਿਹੜਾ, ਉਹਦੇ ਨਾਲ ਸੋਜ ਘੱਟਦੀ ਹੈ। ਦੋ ਚਮਚ ਹਲਦੀ, ਚਾਰ ਚਮਚੇ ਸਰ੍ਹੋਂ ਦੇ ਤੇਲ 'ਚ ਮਿਲਾ ਕੇ ਤੁਸੀਂ ਇਹਦੇ ਥਣਾਂ ਦੀ ਮਾਲਿਸ਼ ਕਰ ਦਿਆ ਕਰੋ। ਜਿਹੜੇ ਥਣ ਨੂੰ ਤਕਲੀਫ ਹੈ ਨਾ, ਉਹਦੀ ਨਾ ਮਸਾਜ ਕਰਤੀ ਪੋਲੇ ਪੋਲੇ ਹੱਥ ਨਾਲ, ਉਹਦੇ ਨਾਲ ਵੀ ਮੈਂਟੈਟਸ ਦੇ ਕਾਰਨ ਘੱਟ ਜਾਂਦੇ ਨੇ। ਠੀਕ ਹੈ ਜੀ। ਅਤੇ ਦੂਜਾ ਇੱਕ ਹੋਰ ਹੈ ਇਹਦਾ, ਥੋੜ੍ਹਾ ਜਿਹਾ ਇਹ ਜਿਹੜਾ ਸਰ੍ਹੋਂ ਦਾ ਤੇਲ ਇਹਨੂੰ ਥੋੜ੍ਹਾ ਜਿਹਾ ਗਰਮ ਕਰ ਲਿਓ, ਕੋਸਾ ਜਿਹਾ ਕਹਿ ਦਿੰਦੇ ਹਾਂ ਜਿਵੇਂ ਆਪਾਂ। ਇਹਦੀ ਦਿਹਾੜੀ 'ਚ ਦੋ ਵਾਰ ਮਾਲਿਸ਼ ਜ਼ਰੂਰ ਕਰੋ ਪੋਲੇ ਹੱਥਾਂ ਨਾਲ। ਇੱਕ ਹੋਰ ਜਿਵੇਂ ਆਪਣੇ ਨਿੰਮ ਹੁੰਦਾ ਜੀ, ਨਿੰਮ ਦੇ ਪੱਤਿਆਂ ਪੱਤੇ ਹੁੰਦੇ ਨੇ, ਨਿੰਮ ਵੀ ਬੈਕਟੀਰੀਆ ਹੀ ਮਾਰਦਾ, ਇਹ ਵੀ ਇੱਕ ਬੈਕਟੀਰੀਆ ਹੁੰਦਾ। ਬੈਕਟੀਰੀਆ ਮਾਰਨ ਦੀ ਇਹ 'ਚ ਬਹੁਤ ਤਾਕਤ ਹੁੰਦੀ ਹੈ ਨਿੰਮ 'ਚ ਜੀ। ਨਿੰਮ ਦੇ ਪੱਤਿਆਂ ਨੂੰ ਪਾਣੀ 'ਚ ਉਬਾਲ ਕੇ ਠੰਡਾ ਕਰਕੇ ਥਣਾਂ ਨੂੰ ਚੰਗੀ ਤਰ੍ਹਾਂ ਸਾਫ਼ ਕਰੋ ਜੀ। ਉਹਦੇ ਨਾਲ ਪੋਲੀ ਪੋਲੀ ਹਲਕੇ ਹੱਥ ਨਾਲ ਮਸਾਜ ਕਰਨ ਨਾਲ ਵੀ ਨਿੰਮ ਦੇ ਪਾਣੀ ਨੂੰ ਉਬਾਲ ਕੇ ਉਹ 'ਚ ਥੋੜ੍ਹਾ ਜਿਹਾ ਚਾਹੇ ਨੂਣ ਪਾ ਲਓ ਜੀ, ਫਟਕੜੀ ਵੀ ਪਾ ਸਕਦੇ ਹਾਂ ਆਪਾਂ, ਉਹਦੀ ਮਸਾਜ ਕਰਨ ਨਾਲ ਵੀ ਮੈਂਟੈਟਸ ਸੋਜ ਘੱਟ ਜਾਂਦੀ ਹੈ। ਅਕਸਰ ਜਦ ਆਪਣਾ ਡੰਗਰ ਸੂੰਦਾ, ਆਪਣੇ ਡੰਗਰ ਦੇ ਸੋਜ ਹੁੰਦੀ ਹੈ ਜੀ, ਲਿਓਟੇ ਨੂੰ ਕਈਆਂ ਦੇ ਸੋਜ ਆ ਜਾਂਦੀ ਹੈ। ਜਦ ਆਪਾਂ ਨਿੰਮ ਦੇ ਪੱਤੇ ਉਬਾਲ ਕੇ ਇਹਨਾਂ ਦੀ ਟਕੋਰ ਕਰਦੇ ਹਾਂ, ਆਪਾਂ ਕਈ ਗੱਲਾਂ ਕਹਿੰਦੇ ਹਾਂ ਵੀ ਟਕੋਰ ਕਰਦੇ ਹਾਂ, ਉਵੇਂ ਇਹਦੀ ਟਕੋਰ ਵੀ ਕਰ ਸਕਦੇ ਹਾਂ ਜੀ ਆਪਾਂ, ਠੀਕ ਹੈ। ਜਾਂ ਇੱਕ ਐਲੋਵੇਰਾ ਹੁੰਦਾ, ਕੁਮਾਰ ਵੀ ਕਹਿ ਦਿੰਦੇ ਨੇ ਜੀ, ਉਹਨੂੰ ਐਨ ਚੰਗੀ ਤਰ੍ਹਾਂ ਧੋ ਕੇ ਛਿੱਲ ਕੇ ਉਹਨੂੰ ਵੀਹ ਤੋਂ ਤੀਹ ਮਿੰਟ ਥਣਾਂ 'ਤੇ ਲਾ ਕੇ ਛੱਡ ਦਿਓ ਜੀ। ਫਿਰ ਉਦੋਂ ਬਾਅਦ 'ਚ ਉਹਨੂੰ ਸਾਫ਼ ਕੱਪੜੇ ਨਾਲ ਸਾਫ਼ ਕਰ ਦਿਓ ਥਣਾਂ ਨੂੰ। ਡੰਗਰ ਬੈਠੇ ਨਾ ਜੀ ਇਹ ਕਰਨ ਤੋਂ ਬਾਅਦ, ਐਲੋਵੇਰਾ ਲਾਉਣ ਤੋਂ ਬਾਅਦ, ਜੈਲ ਨੂੰ ਲਾਉਣ ਤੋਂ ਬਾਅਦ ਥਣਾਂ 'ਤੇ ਡੰਗਰ ਬੈਠੇ ਨਾ, ਸਾਫ਼ ਸੁਥਰੀ ਜਗ੍ਹਾ ਰੱਖੋ ਅਤੇ ਉਹਦੇ ਨਾਲ ਵੀ ਮੈਂਟੈਟਸ ਨਹੀਂ ਹੁੰਦੀ ਡੰਗਰ ਨੂੰ। ਇਹ ਤਾਂ ਨੁਕਤੇ ਵਰਤਿਓ ਜੀ ਜੇ ਸਿਰਫ ਸੋਜ ਆ, ਤੁਹਾਨੂੰ ਐਂ ਲੱਗ ਰਿਹਾ ਵੀ ਆਪਣੇ ਡੰਗਰ ਨੂੰ ਮੈਂਟੈਟਸ ਹੋ ਸਕਦੀ ਹੈ, ਦੇਸੀ ਨੁਕਤੇ। ਜੇਕਰ ਜ਼ਿਆਦਾ ਮੈਂਟੈਟਸ ਆ ਤੁਹਾਡੇ ਡੰਗਰ ਨੂੰ, ਛਿੱਦੀਆਂ ਜਾਂ ਖੂਨ ਜਾਂ ਪੀਲਾਪਣ ਦੁੱਧ 'ਚ ਆ ਰਿਹਾ ਜਾਂ ਪਾਣੀ 'ਚ ਆਉਂਦਾ, ਤਾਂ ਸ ਡਾਕਟਰ ਦੀ ਸਲਾਹ ਜ਼ਰੂਰ ਲਓ ਜੀ, ਡਾਕਟਰ ਤੋਂ ਵੈਕਸੀਨ ਕਰਾਓ। ਜਾਂ ਥਣਾਂ ਦੇ ਵਿੱਚ ਪਾਉਣ ਵਾਲੀਆਂ ਟਿਊਬਾਂ ਵੀ ਆਉਂਦੀਆਂ ਨੇ ਜੀ ਬਹੁਤ ਜ਼ਿਆਦਾ, ਜਾਂ ਇਹ ਜ਼ਿਆਦਾ ਮੈਂਟੈਟਸ ਆ ਫਿਰ ਟਿਊਬ ਵੀ ਪਾਉਣੀ ਪੈਂਦੀ ਹੈ ਜੀ, ਫਿਰ ਟਿਊਬ ਜ਼ਰੂਰ ਚੜਾਓ। ਪਰ ਜੇ ਤੁਹਾਨੂੰ ਐਂ ਲੱਗਦਾ ਵੀ ਘੱਟ ਹੈ ਮੈਂਟੈਟਸ, ਮੈਂਟੈਟਸ ਹੈ ਨਹੀਂ ਜਮੀ ਵੀ, ਹਲੇ ਲੱਛਣ ਨੇ ਉਹਦੇ, ਜਿਵੇਂ ਸੋਜ ਆ ਗਈ, ਧਾਰ ਕਢਾਉਣ 'ਚ ਡੰਗਰ ਤਕਲੀਫ ਮੰਨ ਰਿਹਾ ਵੀ ਮੈਂਟੈਟਸ ਹੋ ਸਕਦੇ ਆ ਤੁਹਾਨੂੰ, ਤਾਂ ਇਹ ਦੇਸੀ ਨੁਕਤੇ ਦੋ ਤਿੰਨ ਤੁਸੀਂ ਜ਼ਰੂਰ ਕਰ ਸਕਦੇ ਹੋ ਇਹਨਾਂ 'ਚੋਂ ਇੱਕ, ਤਾਂ ਵੀ ਮੈਂਟੈਟਸ ਨਹੀਂ ਹੋਊਗੀ। ਇਹ ਜ਼ਰੂਰ ਕਰਿਓ ਜੀ। ਮੇਨ ਕਾਰਨ ਤਾਂ ਮੈਂਟੈਟਸ ਰੋਕਣ ਦਾ ਇੱਕੋ ਹੀ ਹੈ ਜੀ, ਥੱਲੇ ਸਫਾਈ ਰੱਖੋ, ਸੁੱਕਾ ਰੱਖੋ ਡੰਗਰ ਥੱਲੋਂ, ਧਾਰ ਕੱਢ ਕੇ।
ਵੀ ਇਹਨਾਂ ਨੂੰ ਦਸ ਪੰਦਰਾਂ ਮਿੰਟ ਬੈਠਣ ਨਾ ਦੇਵੋ, ਠੀਕ ਹੈ ਜੀ। ਸਫਾਈ ਥਣਾਂ ਨੂੰ ਐਨ ਚੰਗੀ ਤਰ੍ਹਾਂ ਸਾਫ਼ ਕਰਕੇ ਸੁੱਕੇ ਕੱਪੜੇ ਨਾਲ ਸਾਫ਼ ਕਰ ਲਿਆ ਕਰੋ, ਗੰਦੇ ਹੱਥ ਨਾ ਲਾਓ ਥਣਾਂ ਨੂੰ ਅਤੇ ਇਹਨਾਂ ਨੂੰ ਐਨ ਚੰਗੀ ਤਰ੍ਹਾਂ ਇਹਨਾਂ ਥੱਲੋਂ ਸਫਾਈ ਰੱਖਿਆ ਕਰੋ, ਉਹਦੇ ਨਾਲ ਮੈਂਟੈਟਸ ਨਹੀਂ ਆਉਂਦੀ। Thank you ਜੀ।